ਇਹ ਅਨਾਰ ਹੈ, ਚਾਚਾ ਤੇਰਾ ਬਿਮਾਰ ਹੈ, ਉਹਨੂੰ ਦਿਖਾ ਕੇ ਟੇਬਲ ਤੇ ਰੱਖੀ।
ਠੀਕ ਹੈ ਡੈਡੀ।
ਹਾਂ, ਚੱਲ।
ਹੈਲੋ, ਦੋ ਨੰਬਰ ਪੇਸ਼ੈਂਟ? ਓਹੋ, ਚੱਲ ਠੀਕ ਹੈ, ਮੈਂ ਉਹਦੇ ਨਾਲ ਦਿਆਂ ਨੂੰ ਦੱਸਦਾ। ਯਾਰ, ਉਹਦੇ ਨਾਲ ਤਾਂ ਸਾਰਾ ਟੱਬਰ ਤੁਰਿਆ ਫਿਰਦਾ ਹੈ। ਮੈਂ ਸਿੱਧਾ ਉਹਨਾਂ ਨੂੰ ਕਿੱਦਾਂ ਜਾ ਕੇ ਕਹਿ ਦਾਂ? ਚੱਲ, ਮੈਂ ਕਿਸੇ ਤਰੀਕੇ ਨਾਲ ਨਾ ਜਿਹੜੇ ਫਾਲਤੂ ਦੇ ਬੰਦੇ ਆ, ਉਹਨਾਂ ਨੂੰ ਪਹਿਲਾਂ ਭੇਜਦਾ। ਹਾਂ, ਤੂੰ ਕੱਟ। ਮਰੀਜ਼ ਵਾਸਤੇ ਬਲੱਡ ਦੀ ਬਹੁਤ ਅਰਜੈਂਟ ਲੋੜ ਹੈ। ਤੁਹਾਡੇ ਚੋਂ ਇੱਕ ਬੰਦਾ ਬਲੱਡ ਦੇਣ ਲਈ ਆ ਜਾਵੇ।
ਭਾਜੀ, ਮੈਂ ਨਾ ਬੱਚਿਆਂ ਲਈ ਕੁਲਚੇ ਲੈ ਕੇ ਜਾਣੇ ਸੀ, ਮੈਂ ਚੱਲਿਆ।
ਹਾਂ। ਪੁੱਤ,
ਹਾਂ।
ਅਸੀਂ ਅਨਾਰ ਦਾ ਬਕਾਇਆ ਲੈ ਲਿਆ ਸੀ? ਮੈਨੂੰ ਲੱਗਦਾ ਨਹੀਂ ਲਿਆ ਸੀ। ਚੱਲ।
ਮੈਨੂੰ ਲੱਗਦਾ ਮੇਰੀ ਘੜੀ ਦਾ ਸੈੱਲ ਮੁੱਕਿਆ ਹੋਇਆ, ਮੈਂ ਸੈੱਲ ਪਾ ਕੇ ਆਇਆ ਹੁਣੇ ਆਇਆ।
ਤੁਸੀਂ ਬਲੱਡ ਦਓਗੇ?
ਹਾਂਜੀ ਹਾਂਜੀ, ਚਲੋ।
ਆ ਜਾਓ। ਆਓ ਜੀ। ਜਿਹੜੇ ਤਾਂ ਪਰਾਏ ਸੀ, ਉਹ ਭੱਜ ਗਏ। ਇਸ ਤਰ੍ਹਾਂ ਦੇ ਮੌਕੇ ਆਪਣੇ ਹੀ ਆਪਣਿਆਂ ਦਾ ਸਾਥ ਦਿੰਦੇ ਆ। ਇਸ ਤਰ੍ਹਾਂ ਦੀ ਗੱਲ ਮੈਂ ਸਾਰੀ ਭੀੜ ਸਾਹਮਣੇ ਵੀ ਕਰ ਸਕਦਾ ਸੀ।
ਕੀ ਹੋਇਆ ਡਾਕਟਰ ਸਾਹਿਬ?
ਆਮ ਸੌਰੀ, ਅਸੀਂ ਤੁਹਾਡਾ ਪੇਸ਼ੈਂਟ ਬਚਾ ਨਹੀਂ ਸਕੇ। ਮੈਂ ਸਮਝ ਸਕਦਾ, ਇਸ ਤਰ੍ਹਾਂ ਦੇ ਮੌਕੇ ਆਪਣਿਆਂ ਨੂੰ ਹੀ ਬਹੁਤ ਦੁੱਖ ਹੁੰਦਾ। ਅਹ ਤੁਸੀਂ ਵੈਸੇ ਮਰੀਜ਼ ਦੇ ਕੀ ਲੱਗਦੇ ਹੋ? ਅਹ ਭਰਾ ਲੱਗਦੇ ਹੋ?
ਉਹ ਭਰਾ ਤਾਂ ਉਹ ਸੀ ਜਿਹੜਾ ਅਨਾਰ ਲੈ ਕੇ ਆਇਆ ਸੀ।
ਅੱਛਾ ਅੱਛਾ, ਫਿਰ ਤੁਸੀਂ ਮਰੀਜ਼ ਦੇ ਦੋਸਤ ਹੋ।
ਉਹ ਦੋਸਤ ਤਾਂ ਉਹ ਸੀਗਾ ਜਿਹੜਾ ਸੈੱਲ ਪਵਾਉਣ ਚਲਾ ਗਿਆ।
ਅਹ ਫਿਰ ਤੁਸੀਂ ਮਰੀਜ਼ ਦੇ ਗੁਆਂਢੀ ਹੋ?
ਉਹ ਗੁਆਂਢੀ ਤਾਂ ਪਹਿਲਾਂ ਹੀ ਕੁਲਚੇ ਦਾ ਬਹਾਨਾ ਲਾ ਕੇ ਖਿਸਕ ਗਿਆ ਸੀਗਾ।
ਫਿਰ ਤੁਸੀਂ ਮਰੀਜ਼ ਦੇ ਕੀ ਲੱਗਦੇ ਹੋ?
ਮੈਂ ਤਾਂ ਇਹਨੂੰ ਉਧਾਰ ਪੈਸੇ ਦਿੱਤੇ ਸੀ। ਮੇਰਾ ਡੇਢ ਲੱਖ। ਡਾਕਟਰ ਸਾਹਿਬ, ਮੇਰਾ ਖੂਨ ਲੈ ਲਓ, ਮਰੀਜ਼ ਨੂੰ ਬਚਾ ਲਓ। ਡਾਕਟਰ ਸਾਹਿਬ, ਡਾਕਟਰ ਸਾਹਿਬ, ਬਚਾ ਲਓ ਮਰੀਜ਼ ਨੂੰ। ਡਾਕਟਰ ਸਾਹਿਬ, ਮਰੀਜ਼ ਨੂੰ ਬਚਾ ਲਓ। ਡਾਕਟਰ ਸਾਹਿਬ, ਬਚਾ ਲਓ ਮਰੀਜ਼ ਨੂੰ। ਡਾਕਟਰ ਸਾਹਿਬ, ਬਚਾ ਲਓ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਬਚਾ ਲਓ।